ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਆਪਣੇ ਪੇਜ ਦੇ ਨਾਲ ਜੁੜੇ ਆ, ਜਿੰਨੇ ਵੀ YouTube channel ਦੇ ਨਾਲ ਜੁੜੇ ਆ ਵੀਰ, ਸਾਰਿਆਂ ਦਾ ਧੰਨਵਾਦ। ਕਿ ਵੀਰ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸ਼ੇਅਰ ਕਰਿਆ ਕਰੋ। ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਕਮੈਂਟ ਕਰਦੇ ਆ ਜਾਂ ਸ਼ੇਅਰ ਕਰਦੇ ਆ, ਸਾਨੂੰ ਹੌਸਲਾ ਮਿਲਦਾ। ਹੌਸਲਾ ਮਿਲਣ ਦੇ ਨਾਲ ਬੰਦੇ ਨੂੰ ਸ਼ਾਬਾਸ਼ੀ ਮਿਲਦੀ ਹੈ ਤੇ ਅੱਗੇ ਤੁਰਨ ਨੂੰ ਜੀਅ ਕਰਦਾ। ਜਦੋਂ ਭੈਣ ਭਰਾ ਸਾਥ ਦਿੰਦੇ ਆ, ਹੌਸਲਾ ਦਿੰਦੇ ਆ ਨਾ, ਮੋਢੇ ਤੇ ਹੱਥ ਰੱਖਦੇ ਆ, ਤਾਂ ਉਹਦੇ ਨਾਲ ਸ਼ੇਅਰ ਕਰਨ ਦੇ ਨਾਲ ਇੱਕ ਤਾਂ ਚੰਗੀ ਜਾਣਕਾਰੀ ਸਭ ਤੱਕ ਜਾ ਵੜਦੀ ਆ, ਦੂਜਾ ਨੰਬਰ ਸਾਨੂੰ ਹੌਸਲਾ ਮਿਲਦਾ, ਅੱਗੇ ਤੁਰਨ ਨੂੰ ਜੀਅ ਕਰਦਾ। ਸੋ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ। ਇੱਕ ਵਾਰੀ ਕੀ ਹੋਇਆ ਭਾਈ ਕਿ ਇੱਕ ਜੰਗਲ ਨੂੰ ਅੱਗ ਲੱਗ ਗਈ। ਸਾਰੇ ਜੰਗਲ ਨੂੰ ਅੱਗ ਲੱਗ ਗਈ ਤੇ ਇੱਕ ਚਿੜੀ, ਉਹ ਪਾਣੀ ਦੀ ਚੁੰਝ ਭਰਿਆ ਕਰੇ ਤੇ ਅੱਗ ਦੇ ਉੱਤੇ ਡੋਲ੍ਹ ਆਇਆ ਕਰੇ। ਪਾਣੀ ਦੀ ਚੁੰਝ ਭਰਿਆ ਕਰੇ ਚਿੜੀ ਤੇ ਅੱਗ ਦੇ ਉੱਤੇ ਡੋਲ੍ਹ ਆਇਆ ਕਰੇ। ਉਹ ਇਸੇ ਤਰ੍ਹਾਂ ਹੀ ਕਰੀ ਗਈ। ਉਹਨੂੰ ਕਿਸੇ ਨੇ ਪੁੱਛਿਆ, ਕਹਿੰਦੇ ਵੀ ਤੂੰ ਛੋਟੀ ਜਿਹੀ ਤੇਰੀ ਚੁੰਝ ਆ, ਸਾਰੇ ਜੰਗਲ ਨੂੰ ਅੱਗ ਲੱਗੀ ਆ ਤੇ ਤੂੰ ਅੱਗ ਨਹੀਂ ਬੁਝਾ ਸਕਦੀ। ਉਹ ਚਿੜੀ ਕਹਿੰਦੀ ਵੀ ਪਤਾ ਮੈਨੂੰ ਵੀ ਆ ਵੀ ਮੈਂ ਅੱਗ ਨਹੀਂ ਬੁਝਾ ਸਕਦੀ। ਤੇ ਫਿਰ ਕਹਿੰਦੇ, ਕਿਉਂ ਐਵੇਂ ਭਕਾਈ ਕਰਦੀ ਫਿਰਦੀ ਆ? ਉਹ ਕਹਿੰਦੀ, ਮਰ ਕੇ ਇੱਕ ਦਿਨ ਰੱਬ ਦੀ ਕਚਹਿਰੀ ਵਿੱਚ ਜਾਣਾ। ਉਹ ਕਹਿੰਦੇ, ਹਾਂ, ਪਰ ਮੈਨੂੰ ਪਤਾ ਵੀ ਮੇਰੀ ਚੁੰਝ ਨਾਲ ਅੱਗ ਨਹੀਂ ਬੁਝਦੀ, ਪਰ ਅਸੀਂ ਜਦੋਂ ਮਰ ਕੇ ਰੱਬ ਦੀ ਕਚਹਿਰੀ ਵਿੱਚ ਗਏ, ਅਸੀਂ ਅੱਗ ਲਾਉਣ ਵਾਲਿਆਂ ਦੀ ਲਾਈਨ ਵਿੱਚ ਨਹੀਂ, ਅਸੀਂ ਅੱਗ ਬੁਝਾਉਣ ਵਾਲਿਆਂ ਦੀ ਲਾਈਨ ਵਿੱਚ ਖੜਾਂਗੇ, ਕਿਉਂਕਿ ਸਾਡੀ ਸੋਚ ਅੱਗ ਬੁਝਾਉਣ ਵਾਲਿਆਂ 'ਚੋਂ। ਸੋ ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਇਹੀ ਮਿਲਦਾ ਕਿ ਚੰਗੇ ਕੰਮਾਂ ਦੀ ਸਪੋਰਟ ਕਰਿਆ ਕਰੀਏ, ਚੰਗੀਆਂ ਵੀਡੀਓ ਸ਼ੇਅਰ ਕਰਨ ਨਾਲ ਅਸੀਂ ਚੰਗਿਆਂ ਦੀ ਲਾਈਨ ਵਿੱਚ ਖੜ੍ਹ ਜਾਂਗੇ। ਠੀਕ ਆ, ਅਸੀਂ ਪ੍ਰੋਪਰ ਕਿਸੇ ਦੀ ਮਦਦ ਨਹੀਂ ਕਰ ਸਕਦੇ, ਪਰ ਥੋੜ੍ਹੀ ਥੋੜ੍ਹੀ ਮਦਦ ਨਾਲ ਹੀ ਬਹੁਤ ਫਾਇਦਾ ਹੋ ਜਾਂਦਾ ਕਿਸੇ ਦਾ। ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਜਿੱਥੇ ਵੀ ਤੁਹਾਨੂੰ ਲੱਗੇ ਲੋੜਵੰਦ ਦੀ ਸਪੋਰਟ ਕਰਿਆ ਕਰੋ। ਸੋ ਚੰਗੀ ਲੱਗੀ ਤਾਂ ਜ਼ਰੂਰ ਕਰਿਓ ਕਮੈਂਟ, ਸ਼ੇਅਰ, ਲਾਈਕ। ਸੋ ਸਾਰੇ ਵੀਰਾਂ ਦਾ ਧੰਨਵਾਦ। ਜ਼ਿੰਦਗੀ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।